ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਦੇ ਜੰਪਲ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਾਰੇ ਪੰਜਾਬ ਕਾਂਗਰਸ ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਾਤੀਗਤ ਰੰਗ ਪ੍ਰਤੀ ਤੇ ਉਹਨਾਂ ਦੇ ਕੰਮ ਪ੍ਰਤੀ ਨਸਲੀ ਅਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਨਾਲ ਦਲਿਤ ਜਿਹੜਾ ਵਰਗ ਹੈ ਪੰਜਾਬ ਦਾ ਨਹੀਂ ਪੂਰੇ ਭਾਰਤ ਦਾ, ਉਹ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਖਾਸਾ ਨਾਰਾਜ਼ ਨਜ਼ਰ ਆ ਰਿਹਾ। ਹਾਲਾਂਕਿ ਉਹਨਾਂ ਨੇ ਦੂਸਰੇ ਦਿਨ ਆਪਣੀ ਇਸ ਬਿਆਨ ਤੇ ਮਾਫੀ ਵੀ ਮੰਗ ਲਈ ਤੇ ਇਹ ਵੀ ਕਿਹਾ ਕਿ ਉਹਨਾਂ ਦੀ ਇਹ ਮਨਸ਼ਾ ਨਹੀਂ ਸੀ। ਮੈਂ ਰਾਜਾ ਵੜਿੰਗ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ, ਇਹ ਮੈਨੂੰ ਬਿਆਨ ਇਸ ਲਈ ਦੁਹਰਾਉਣਾ ਪੈ ਰਿਹਾ ਕਿਉਂਕਿ ਮੈਂ ਉਹਨਾਂ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਦੱਸਣੀਆਂ ਚਾਹੁੰਦਾ ਕਿ ਬੂਟਾ ਸਿੰਘ ਦੀਆਂ ਪ੍ਰਾਪਤੀਆਂ ਕੀ ਸੀ। ਜਿਹੜੇ ਸਬੰਧ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਬੂਟਾ ਸਿੰਘ, ਜਿਹੜੇ ਮਰਹੂਮ ਬੂਟਾ ਸਿੰਘ ਨੇ, ਉਹ ਕਾਂਗਰਸ ਨੇ ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ, ਉਹ ਕਾਲੇ ਰੰਗ ਦੇ ਸੀ, ਉਹ ਪੱਠੇ ਪਾਉਂਦੇ ਸੀ ਤੇ ਉਹਨਾਂ ਦੇ ਮੁਤਾਬਕ ਉਹਨਾਂ ਦੀ ਯੋਗਤਾ ਸਿਰਫ ਆਹੀ ਸੀ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਮੁਤਾਬਕ ਬੂਟਾ ਸਿੰਘ ਦੀ ਜਿਹੜੀ ਯੋਗਤਾ ਉਹਨਾਂ ਦਾ ਕਾਲਾ ਰੰਗ ਤੇ ਉਹਨਾਂ ਦਾ ਪੱਠੇ ਪਾਉਣਾ, ਇਹ ਯੋਗਤਾ ਸੀਗੀ ਤੇ ਉਹਨਾਂ ਦੀ ਇਸ ਯੋਗਤਾ ਦੇ ਬਦਲੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਐਡਾ ਵੱਡਾ ਜ਼ਿੰਮੇਵਾਰੀ ਵਾਲਾ ਵਿਭਾਗ ਉਹਨਾਂ ਨੇ ਸਿਰਫ ਇਸੇ ਲਈ ਦਿੱਤਾ। ਹੁਣ ਰਾਜਾ ਵੜਿੰਗ ਜੀ ਚੰਗੀ ਤਰ੍ਹਾਂ ਸੁਣ ਲੈਣ ਕਿ ਉਹਨਾਂ ਦੀਆਂ ਪ੍ਰਾਪਤੀਆਂ ਕੀ ਸੀ, ਜਿਹੜੇ ਉਹ ਤੁਹਾਡੇ ਮੁਤਾਬਕ ਉਹਨਾਂ ਦੀਆਂ ਪ੍ਰਾਪਤੀਆਂ ਸਿਰਫ ਇਹ ਸੀ ਤੇ ਅਸਲ ਦੇ ਵਿੱਚ ਉਹਨਾਂ ਦੀਆਂ ਪ੍ਰਾਪਤੀਆਂ ਕੀ ਸੀ। ਉਹਨਾਂ ਦੀ ਜਿਹੜੀ ਐਜੂਕੇਸ਼ਨ ਸੀਗੀ ਉਸ ਸਮੇਂ ਦੇ ਵਿੱਚ BA honours ਉਹਨਾਂ ਨੇ ਕੀਤੀ, MA ਕੀਤੀ, ਬੁੰਦੇਲਖੰਡ ਯੂਨੀਵਰਸਿਟੀ ਤੋਂ ਉਹ PhD ਸੀ। ਰਾਜਾ ਜੀ, ਬੁੰਦੇਲਖੰਡ ਯੂਨੀਵਰਸਿਟੀ ਤੋਂ ਉਸ ਸਮੇਂ ਦੇ ਵਿੱਚ ਉਹ PhD ਸੀ। ਹੁਣ ਤੁਸੀਂ ਚੰਗੀ ਤਰ੍ਹਾਂ ਸੁਣ ਲਿਓ ਜੀ। ਪਹਿਲੀ ਵਾਰੀ 1962 ਵਿੱਚ ਅਕਾਲੀ ਦਲ ਦੀ ਟਿਕਟ ਤੋਂ ਉਹ ਮੋਗਾ ਦੀ ਲੋਕ ਸਭਾ ਤੋਂ MP ਬਣੇ 1962 ਚ। ਤੁਸੀਂ ਤਾਂ ਹੁਣ ਬਣੇ ਹੋ ਨਾ, ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਕਿਵੇਂ ਇਲੈਕਸ਼ਨ ਲੜਿਆ ਜਾਂਦਾ, ਕਿਵੇਂ ਜਿੱਤਿਆ ਜਾਂਦਾ ਤੇ ਕਿੰਨਾ ਕੁ ਸੋਰਸ ਲੱਗਦੇ ਆ। ਹੁਣ ਤਾਂ ਸੋਸ਼ਲ ਮੀਡੀਆ, ਹਜ਼ਾਰਾਂ ਪਲੇਟਫਾਰਮ ਨੇ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੇ, ਤੇ 1962 ਦੇ ਵਿੱਚ ਕਿਹੜਾ ਉਦੋਂ ਸੋਰਸ ਹੋਣੇ ਤੇ ਕਿੰਨੀ ਔਖੀ ਇਲੈਕਸ਼ਨ ਲੜਨੀ ਹੋਣੀ ਹੈ। ਫਿਰ ਉਹ ਕੇਂਦਰੀ ਡਿਪਟੀ ਮਿਨਿਸਟਰ ਰੇਲਵੇ ਰਹੇ, ਉਪ ਮੰਤਰੀ ਰੇਲਵੇ ਦੇ 1976 ਤੋਂ 76 ਤੱਕ। ਤੁਹਾਡੇ ਮੁਤਾਬਕ ਤਾਂ ਉਹਨਾਂ ਦੀ ਯੋਗਤਾ ਕੋਈ ਹੈ ਨਹੀਂ ਸੀ, ਉਹਨਾਂ ਦਾ ਰੰਗ ਹੀ ਯੋਗਤਾ ਸੀਗੀ ਤੇ ਉਹਨਾਂ ਦਾ ਪੱਠੇ ਪਾਉਣਾ ਹੀ ਯੋਗਤਾ ਸੀ, ਪਰ ਉਹ PhD ਲੈਵਲ ਤੇ ਹੋਣ ਕਰਕੇ ਤੇ ਐਮਪੀ 1962 ਚ ਬਣ ਕੇ ਸੀਗੇ, ਫਿਰ ਉਹ ਕਾਂਗਰਸ ਪਾਰਟੀ ਦੇ ਵਿੱਚ 74 ਚ ਚਲੇ ਗਏ। ਉਸ ਤੋਂ ਬਾਅਦ ਕੇਂਦਰੀ ਡਿਪਟੀ ਮਿਨਿਸਟਰ ਵਣਜ 1976 ਤੋਂ 77 ਰਹੇ, ਜਨਰਲ ਸਕੱਤਰ ਆਲ ਇੰਡੀਆ ਕਾਂਗਰਸ ਕਮੇਟੀ 1978 ਤੋਂ 80, Union Minister of State Shipping and Transport ਉਹ ਰਹੇ, Union Minister of State Supply and Sports 1982 ਤੋਂ 83, ਖੇਤੀਬਾੜੀ ਮੰਤਰੀ 1984 ਤੋਂ 86। ਫੇਰ ਜਾ ਕੇ ਐਡਾ ਵੱਡਾ ਉਹਨਾਂ ਨੂੰ ਅਹੁਦਾ ਮਿਲਦਾ ਹੈ ਗ੍ਰਹਿ ਮੰਤਰੀ ਦਾ, 1986 ਤੋਂ 99 ਤੱਕ ਉਹ ਗ੍ਰਹਿ ਮੰਤਰੀ ਰਹਿੰਦੇ ਆ। ਹੁਣ ਰਾਜਾ ਵੜਿੰਗ ਜੀ, ਪੱਠੇ ਪਾਉਣ ਨਾਲ ਇਹ ਸਾਰਾ ਕੁਝ ਹੋ ਗਿਆ, ਰੰਗ ਕਾਲੇ ਨਾਲ ਇਹ ਸਾਰਾ ਕੁਝ ਹੋ ਗਿਆ? ਤੁਸੀਂ ਦੱਸੋ, ਕੀ ਉਹਨਾਂ ਨੇ 1962 ਤੋਂ ਲੈ ਕੇ ਕੋਈ ਕੰਮ ਨਹੀਂ ਕੀਤਾ? ਕੋਈ ਉਹਨਾਂ ਦੀ ਯੋਗਤਾ ਨਹੀਂ ਸੀ? ਕੋਈ ਉਹਨਾਂ ਨੇ ਜਿੱਤਾਂ ਨਹੀਂ ਹਾਸਲ ਕੀਤੀਆਂ ਕਿ ਬਿਨਾਂ ਜਿੱਤ ਤੋਂ ਹੀ ਤੁਸੀਂ ਗ੍ਰਹਿ ਮੰਤਰੀ ਬਣਾਤਾ? ਹੁਣ ਤੁਹਾਡੀ ਮਾਨਸਿਕ ਸਥਿਤੀ ਪਤਾ ਲੱਗਦੀ ਹੈ ਕਿ ਤੁਸੀਂ ਦਲਿਤ ਪਰਿਵਾਰਾਂ ਬਾਰੇ ਕੀ ਸੋਚਦੇ ਹੋ। ਕੀ ਮਾਫੀ ਮੰਗ ਲੈਣ ਨਾਲ ਤੁਹਾਡੀ ਮਨ 'ਚ ਜਿਹੜੀ ਇਹ ਮੈਲ ਆ ਉਹ ਸਾਫ਼ ਹੋ ਜੂਗੀ? ਕੀ ਯੋਗਤਾ ਤੁਹਾਨੂੰ ਦਿਸਦੀ ਨਹੀਂ ਸੀ ਉਹਨਾਂ ਦੀ? ਇਹ ਤੁਹਾਡੀ ਤਾਂ ਪਾਰਟੀ ਦੇ ਵਿੱਚ ਰਹੇ ਆ, ਤੁਹਾਡੀ ਤਾਂ ਪੰਜਾਬ ਦੇ ਆ, ਤੁਹਾਡੇ ਤਾਂ ਆਪਦੀ ਪਾਰਟੀ ਦੇ ਇਹੀ ਹਸਤੀ ਹੈ ਜਿਨ੍ਹਾਂ ਤੋਂ ਤੁਸੀਂ ਸਿੱਖਿਆ ਲੈ ਸਕਦੇ ਸੀ, ਜਿਨ੍ਹਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਤੁਸੀਂ ਵੀ ਐਡੇ ਵੱਡੇ ਅਹੁਦਿਆਂ ਤੇ ਪਹੁੰਚ ਸਕਦੇ ਹੋ। ਪਰ ਉਹਨਾਂ ਦੀ ਪੜ੍ਹਾਈ ਲਿਖਾਈ ਤੁਹਾਨੂੰ ਦਿਖੀ ਨਹੀਂ, ਉਹਨਾਂ ਦੀ ਇਹ ਜਿਹੜੀ ਮਿਹਨਤ ਦਿਖੀ ਨਹੀਂ, ਉਹਨਾਂ ਦੀਆਂ ਜਿੱਤਾਂ ਨਹੀਂ ਦਿਖੀਆਂ। ਦਿਖਿਆ ਤਾਂ ਤੁਹਾਨੂੰ ਕੀ? ਉਹਨਾਂ ਦਾ ਰੰਗ ਕਾਲਾ, ਉਹਨਾਂ ਦਾ ਮਜ਼੍ਹਬੀ ਸਿੱਖ ਹੋਣਾ, ਉਹਨਾਂ ਦਾ ਪੱਠੇ ਪਾਉਣਾ। ਤੁਸੀਂ ਨਹੀਂ ਪੱਠੇ ਪਾਏ, ਸ਼ਾਇਦ ਤੁਸੀਂ ਤਕੜੇ ਘਰਾਂ ਚੋਂ ਆ ਭਾਈ, ਨਹੀਂ ਪਾਏ ਹੋਣੇ ਪੱਠੇ ਕਦੇ, ਤੁਹਾਡੇ ਘਰੇ ਰੱਖੇ ਹੋਣੇ ਆ ਬੰਦੇ, ਪਰ ਉਹ ਪੱਠੇ ਪਾਉਣਾ ਜੇਕਰ ਪੱਠੇ ਵੀ ਪਾਉਂਦੇ ਹੋਏ ਤਾਂ ਪੱਠੇ ਪਾਉਣ ਦੇ ਨਾਲ ਨਾਲ ਪੜ੍ਹਦੇ ਰਹੇ, BA ਕੀਤੀ, MA ਕੀਤੀ, PhD ਕੀਤੀ, ਤਾਂ ਉਹ ਏਡੇ ਅਹੁਦੇ ਤੇ ਪਹੁੰਚੇ। ਇਸ ਲਈ ਯੋਗਤਾ ਦੇ ਆਧਾਰ ਤੇ ਗੱਲ ਕੀਤੀ ਜਾਵੇ, ਜਾਤੀ ਆਧਾਰ ਤੇ, ਰੰਗ ਦੇ ਆਧਾਰ ਤੇ, ਨਸਲ ਦੇ ਆਧਾਰ ਤੇ ਤੁਹਾਡੀਆਂ ਇਹ ਟਿੱਪਣੀਆਂ ਬਹੁਤ ਜ਼ਿਆਦਾ ਨਿੰਦਣਯੋਗ ਹੈ ਤੇ ਇਹ ਜਿਹੜੀਆਂ ਟਿੱਪਣੀਆਂ ਤੁਸੀਂ ਕੀਤੀਆਂ ਮਾਫੀ ਦੇ ਯੋਗ ਬਿਲਕੁਲ ਨਹੀਂ ਹੈ। ਸਾਰਾ ਐਸਸੀ ਭਾਈਚਾਰਾ, ਸਾਰਾ ਦਲਿਤ ਭਾਈਚਾਰਾ ਇਸ ਦੇ ਲਈ ਤੁਹਾਡੇ ਜ਼ਰੂਰ ਸਬਕ ਸਿਖਾਊਗਾ, ਤੁਹਾਨੂੰ ਜ਼ਰੂਰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਊਗਾ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ ਤੇ ਕਮੈਂਟ ਸੈਕਸ਼ਨ 'ਚ ਤੁਸੀਂ ਜੁੜਿਓ ਜੇ ਕਿ ਕੀ ਸਿਰਫ ਲੀਡਰਾਂ ਨੂੰ ਬੋਲਣ ਵੇਲੇ ਜਾਂ ਫਲੋ ਫਲੋ 'ਚ ਉਹ ਆਪਣੀ ਅਸਲੀ ਮਾਨਸਿਕਤਾ ਦੱਸ ਜਾਂਦੇ ਆ ਜਾਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਕਿ ਤੁਹਾਡੀ ਪਾਰਟੀ ਦੇ ਵਿੱਚ ਵੀ ਕਿੰਨੇ ਕਿੰਨੇ ਪੜ੍ਹੇ ਲਿਖੇ ਤੇ ਕਿੰਨੀ ਕਿੰਨੀ ਯੋਗਤਾ ਵਾਲੇ ਲੋਕ ਪਹਿਲਾਂ ਰਹਿ ਚੁੱਕੇ ਆ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।